ਦੋਸਤੋ, ਰੋਗ ਤੋਂ ਮੁਕਤ ਹੋਣਾ ਕੀ ਆ? ਰੋਗ ਤੋਂ ਮੁਕਤ ਹੋਣਾ ਇਸ ਸਰੀਰ ਨੂੰ ਜਾਣ ਲੈਣਾ, ਇਸ ਪੰਜ ਭੌਤਿਕ ਸਰੀਰ ਨੂੰ ਜਿਹੜਾ ਪ੍ਰਮਾਤਮਾ ਨੇ ਸਾਨੂੰ ਬਖਸ਼ਿਆ ਉਹਨੂੰ ਜਾਣ ਲੈਣਾ। ਇਹਨੂੰ ਜਾਣਾਂਗੇ ਕਿਵੇਂ? ਆਯੁਰਵੇਦ ਨੇ ਕੀ ਕਿਹਾ? ਵਾਤ, ਪਿੱਤ, ਕਫ, ਤਿੰਨ ਦੋਸ਼ ਨੇ, ਤਿੰਨਾਂ ਨੂੰ ਸਮਝਣਾ ਪਊਗਾ। ਜੇ ਅਸੀਂ ਸਭ ਤੋਂ ਪਹਿਲੇ ਐਲੀਮੈਂਟ ਦੀ ਗੱਲ ਕਰਾਂਗੇ ਵਾਤ ਦੀ। ਵਾਤ ਕੀ ਆ? ਵਾਤ ਕਿਹਾ ਜਾਂਦਾ ਹਵਾ। ਕਈ ਲੋਕ ਇਹਨੂੰ ਵਾਯੂ ਕਹਿ ਦਿੰਦੇ ਨੇ, ਵੈ ਕਹਿ ਦਿੰਦੇ ਨੇ, ਸਾਰਾ ਇਹ ਵਾਤ ਹੀ ਮੰਨਿਆ ਜਾਂਦਾ, ਹਵਾ ਮੰਨੀ ਜਾਂਦੀ ਹੈ। ਜਿਵੇਂ ਆਪਾਂ ਦੇਖਦੇ ਹਾਂ ਦਰਖਤ ਹਿੱਲਦੇ ਨੇ, ਪੱਤੇ ਹਿੱਲਦੇ ਨੇ ਹਵਾ ਦੇ ਨਾਲ। ਜਦੋਂ ਵਾਤ 'ਚ ਵਿਕ੍ਰਿਤੀ ਆਉਂਦੀ ਹੈ ਤਾਂ ਹੁੰਦਾ ਕੀ ਕੀ ਆ? ਸੌ ਤਰ੍ਹਾਂ ਦੇ ਰੋਗ ਲੱਗਦੇ ਨੇ ਵਾਤ ਦੇ ਨਾਲ। ਵਾਤ ਨਾਲ ਸਭ ਤੋਂ ਪਹਿਲਾਂ ਸਿੱਧਾ ਸੰਬੰਧ ਹੈਗਾ ਦਰਦਾਂ ਦਾ। ਗਠੀਆ ਹੋ ਜਾਣਾ, ਅਧਰੰਗ ਹੋ ਜਾਣਾ, ਹਾਰਟ ਅਟੈਕ ਆ ਜਾਣਾ, ਇਹ ਵੀ ਵਾਤ ਰੋਗ ਆ। ਜਦੋਂ ਸਾਨੂੰ ਵਾਤ ਰੋਗਾਂ ਦੀ ਸ਼ੁਰੂਆਤ ਹੁੰਦੀ ਹੈ ਤਾਂ ਅਸੀਂ ਸੋਚਦੇ ਹਾਂ ਯਾਰ ਥੋੜ੍ਹਾ ਜਿਹਾ ਅੱਡੀਆਂ 'ਚ ਦਰਦ ਹੁੰਦਾ ਸਾਡੇ, ਸਵੇਰੇ ਸਵੇਰੇ ਪੈਰ ਥੱਲੇ ਨਹੀਂ ਲੱਗਦਾ, ਜ਼ਮੀਨ ਤੇ ਪੈਰ ਨਹੀਂ ਲੱਗਦਾ, ਬਹੁਤ ਅਸਹਿ ਦਰਦ ਹੁੰਦਾ। ਫਿਰ ਅਸੀਂ ਸੋਚਦੇ ਹਾਂ ਵੀ ਦੋ ਚਾਰ ਮਿੰਟ ਚੱਲ ਕੇ ਜਾਂ ਹੋਰ ਥੋੜ੍ਹੀ ਜਿਹੀ ਐਕਸਰਸਾਈਜ਼ ਮਾਲਿਸ਼ ਕਰ ਲਈ ਤਾਂ ਉਹ ਚੱਲਣਾ ਸ਼ੁਰੂ ਹੋ ਜਾਂਦੇ ਹਾਂ ਅਸੀਂ। ਜਾਂ ਸਾਡੀਆਂ ਬਾਹਾਂ 'ਚ ਦਰਦ ਆਉਣਾ ਸ਼ੁਰੂ ਹੋ ਜਾਂਦਾ, ਸਾਡੀਆਂ ਬਾਹਾਂ ਆਕੜਨੀਆਂ ਸ਼ੁਰੂ ਹੋ ਜਾਂਦੀਆਂ ਨੇ, ਸਟਿਫਨੈਸ ਜਿਹਨੂੰ ਕਿਹਾ ਜਾਂਦਾ, ਹੱਥਾਂ ਦੀਆਂ ਉਂਗਲਾਂ ਨੇ ਜਿਹੜੀਆਂ ਉਹਨਾਂ ਦੀ ਮੂਵਮੈਂਟ ਘਟਣੀ ਸ਼ੁਰੂ ਹੋ ਜਾਂਦੀ ਆ। ਇਹ ਜਿਵੇਂ ਜਿਵੇਂ ਵਿਕ੍ਰਿਤੀ ਵਧੀ ਜਾਣੀ ਆ, ਗਰਦਨ ਹਿਲਾਉਣ 'ਚ ਸਾਨੂੰ ਦਿੱਕਤ ਆਉਣੀ ਆ, ਸਰਵਾਈਕਲ ਹੋ ਜਾਂਦਾ ਆ। ਇਹ ਸ਼ੁਰੂਆਤੀ ਦੌਰ ਦੇ ਜਿਹੜੇ ਰੋਗ ਨੇ। ਉਹ ਤੋਂ ਬਾਅਦ ਫਿਰ ਮਹਾਵਾਤ ਜਦੋਂ ਹੋ ਜਾਂਦਾ ਫਿਰ ਉਹਨੂੰ ਗਠੀਆ ਕਿਹਾ ਜਾਂਦਾ, ਸੰਧੀਵਾਤ ਹੋ ਜਾਂਦਾ, ਅਰਧੰਗਵਾਤ, ਅਧਰੰਗ ਹੋ ਜਾਂਦਾ ਸਾਨੂੰ, ਇੱਕ ਪਾਸਾ ਖੜ ਜਾਂਦਾ। ਇਹ ਸਾਰੇ ਰੋਗ ਵਾਤ ਦੇ ਨੇ, ਬੜੀ ਮੁਸ਼ਕਲ ਹੁੰਦੀ ਆ। ਇਹਦੇ ਵਿੱਚ ਸਭ ਤੋਂ ਜਿਹੜਾ ਲੰਬਾ ਚੱਲਣ ਵਾਲਾ ਤੇ ਔਖਾ ਰੋਗ ਆ ਉਹ ਜਦੋਂ ਸਾਨੂੰ ਗਠੀਆ ਹੋ ਗਿਆ। ਗਠੀਆ ਵਾਓ ਵੀ ਕਹਿ ਦਿੰਦੇ ਨੇ ਆਮ ਭਾਸ਼ਾ ਦੇ ਵਿੱਚ। ਜਦੋਂ ਗਠੀਆ ਹੋ ਜਾਂਦਾ ਤਾਂ ਬੜੀ ਦਿੱਕਤ ਆਉਂਦੀ ਆ। ਗਠੀਏ ਦੇ ਵਿੱਚ ਤਾਂ ਹੱਥ ਪੈਰ ਮੁੜਨੇ ਸ਼ੁਰੂ ਹੋ ਜਾਂਦੇ ਨੇ, ਬੰਦਾ ਅਸਮਰੱਥ ਹੋ ਜਾਂਦਾ ਆਪਣੀ ਕਿਰਿਆ ਸ਼ੋਧਣ ਤੋਂ, ਜਿਹੜਾ ਵੀ ਰੋਗੀ ਆ। ਖਾਣ ਪੀਣ 'ਚ ਦਿੱਕਤ ਆਉਂਦੀ ਆ, ਜੇ ਉਹ ਕੁਛ ਖਾਂਦਾ ਤਾਂ ਉਹਨੂੰ ਲੱਗਦਾ ਵੀ ਮੈਨੂੰ ਦਰਦ ਹੋਣਾ ਸ਼ੁਰੂ ਹੋ ਗਿਆ, ਪਾਸਾ ਲੈਣਾ ਮੁਸ਼ਕਲ ਹੋ ਜਾਂਦਾ। ਹਾਂ, ਇੱਕ ਹੋਰ ਪ੍ਰੋਬਲਮ ਹੁੰਦੀ ਆ ਜਿਹੜੀ ਸ਼ਿਆਟਿਕਾ ਦੀ ਪੇਨ ਆ, ਉਹ ਵੀ ਵਾਜੂ ਦੀ ਆ। ਉਹ ਕੀ ਹੁੰਦਾ, ਸਾਡੀ ਇੱਕ ਸ਼ਿਆਟਿਕਾ ਨਾੜ ਆ ਜਿਹੜੀ, ਉਹਦੇ ਵਿੱਚ ਵਾਜੂ ਅਟਕ ਜਾਂਦੀ ਆ। ਉਹ ਇੱਕ ਜਿਵੇਂ ਆਪਾਂ ਕੋਈ ਕੋਈ ਚੀਜ਼ ਜਿਹੜੀ ਇੱਦਾਂ ਮੂਵਮੈਂਟ ਕਰਨ ਵਾਲੀ ਚੀਜ਼ ਆ, ਫਰਜ਼ ਕਰ ਲਓ, ਉਹਨੂੰ ਹਵਾ ਨਾਲ ਐ ਅਕੜਾ ਦਈਏ, ਉਹ ਆਕੜ ਜਾਵੇ ਬਿਲਕੁਲ ਐ ਸਿੱਧੀ, ਉਹੀ ਸੇਮ ਚੀਜ਼ ਇੱਥੋਂ ਲੈ ਕੇ ਦਰਦ ਹੇਠਾਂ ਨੂੰ ਜਾਂਦਾ ਸਾਡੇ ਪੈਰ ਤੱਕ। ਉਹ ਹੁੰਦਾ ਕੀ ਹੈ ਵੀ ਪਾਸਾ ਲਵਾਂਗੇ, ਹਿੱਲਾਂਗੇ, ਕਈ ਵਾਰ ਬੰਦਾ ਚੰਗਾ ਭਲਾ ਚੱਲ ਰਿਹਾ, ਉਹ ਇੱਕਦਮ ਉੱਥੇ ਬਾਜੂ ਆ ਗਈ, ਉੱਥੇ ਹੀ ਮੂਵਮੈਂਟ ਰੁਕ ਜਾਂਦੀ ਆ। ਇਹ ਬੜੀ ਦਿੱਕਤ ਆਉਂਦੀ ਆ ਵਾਤ ਰੋਗ ਦੇ ਵਿੱਚ।
ਹੋਰ ਬਹੁਤ ਰੋਗ ਨੇ ਵਾਤ ਦੇ। ਅੱਖਾਂ ਝਪਕਦੇ ਆ ਜਿਹੜੀ ਅਸੀਂ, ਇਹ ਵੀ ਹਵਾ ਦੀ ਪ੍ਰਕਿਰਿਆ ਨਾਲ ਹੀ ਝਪਕਦੇ ਆ। ਕਈਆਂ ਦੀਆਂ ਪਲਕਾਂ ਗਿਰਨ ਲੱਗ ਜਾਂਦੀਆਂ ਨੇ, ਉਹ ਵੀ ਵਾਤ ਦਾ ਰੋਗ ਆ। ਕੰਨਾਂ ਦੇ ਵਿੱਚ ਸੁਣਨ ਦੀ ਪ੍ਰੋਬਲਮ ਆਉਣੀ, ਟਿਨੀਟਸ ਦੀ ਪ੍ਰੋਬਲਮ ਆਉਣੀ, ਇਹ ਵੀ ਵਾਤ ਦਾ ਰੋਗ ਆ। ਸੁਣਨ 'ਚ ਦਿੱਕਤ ਆ ਜਾਣੀ, ਕੰਨਾਂ ਦੇ ਵਿੱਚ ਟੀ ਟੀ ਸਾਂ ਸਾਂ ਦੀ ਆਵਾਜ਼ ਆਉਣੀ, ਜਾਂ ਅਸੀਂ ਕੋਈ ਦੂਜਾ ਵਿਅਕਤੀ ਬੋਲਦਾ ਰੋਗੀ ਨੂੰ ਫਟਕੇ ਆਵਾਜ਼ ਸੁਣਨੀ, ਇਹ ਵੀ ਵਾਯੂ ਦਾ ਰੋਗ ਆ। ਯਾਦਦਾਸ਼ਤ ਆ ਜਿਹੜੀ ਸਾਡੀ, ਉਹ ਵੀ ਸਾਡੇ ਵਿਚਾਰ ਨੇ। ਦੇਖੋ ਕੈਸੀ ਇਹ ਪੰਜ ਭੌਤਿਕ ਸਰੀਰ ਦੇ ਵਿੱਚ ਪ੍ਰਾਣ ਵਾਯੂ ਕਿੰਨੇ ਕੰਮ ਕਰਦੀ ਆ, ਜਿਹੜੇ ਸਾਡੇ ਵਿਚਾਰਾਂ ਦਾ ਆਦਾਨ ਪ੍ਰਦਾਨ ਆ। ਕਈ ਲੋਕ ਕਹਿੰਦੇ ਨੇ ਜੀ ਮੈਂ ਤਾਂ ਇੱਕ ਗੱਲ ਸੋਚ ਲਈ, ਉਹ ਬਸ ਉਹੀ ਦਿਮਾਗ ਤੇ ਚੜ੍ਹ ਜਾਂਦੀ ਆ, ਮੁੜ ਕੇ ਨਿਕਲਦੀ ਉਹ ਨਹੀਂ, ਮੈਂ ਦੋ ਦਿਨ ਤਿੰਨ ਦਿਨ ਜ਼ੋਰ ਲਾਉਣਾ, ਉਨੀ ਉਹ ਹੋਰ ਵੱਧਦੀ ਜਾਂਦੀ ਆ। ਜਾਂ ਥੋੜ੍ਹੀ ਜਿਹੀ ਗੱਲ ਸੁਣ ਲਈ, ਉਹ ਦਿਮਾਗ 'ਚ ਚਲੀ ਜਾਣੀ ਆ ਸਿੱਧੀ, ਉਹ ਬਸ ਫਿਰ ਉਹ ਖਟਕੀ ਜਾਣੀ ਆ। ਕਿਸੇ ਰਿਲੇਟਿਵ ਨੂੰ ਮਿਲੇ, ਉਹਨੇ ਕੁਛ ਚਾਹੇ ਸਹਿ ਸੁਭਾਅ ਕਹਿਤਾ, ਇਹ ਲੱਗਣਾ ਵੀ ਮੈਨੂੰ। ਤੇ ਉਹਦੇ ਵਿੱਚ ਕੀ ਹੁੰਦਾ, ਉਹ ਤੋਂ ਅਗਲਾ ਕੀ ਹੁੰਦਾ, ਜਿਹੜਾ ਮੇਨ ਸ਼ੁਰੂਆਤ ਕਿੱਥੋਂ ਹੁੰਦੀ ਆ? ਸਾਡੇ ਪੰਜ ਭੌਤਿਕ ਸਰੀਰ ਦੇ ਵਿੱਚ ਜਿਹੜਾ ਸਭ ਤੋਂ ਮੇਨ ਅੰਗ ਆ ਪੇਟ ਤੋਂ ਗੈਸ ਬਣਨੀ ਸ਼ੁਰੂ ਹੋ ਗਈ। ਉਹ ਤਾਂ ਸਿੱਧਾ ਹੀ ਪਤਾ ਹੀ ਆ ਵੀ ਗੈਸ ਆ ਤਾਂ ਵਾਯੂ ਆ, ਵੈ ਆ, ਪੇਟ 'ਚ ਗੈਸ ਬਣਨੀ ਸ਼ੁਰੂ ਹੋ ਜਾਂਦੀ ਆ। ਉਹ ਤੋਂ ਬਾਅਦ ਫਿਰ ਸਾਡੀ ਹਵਾ ਉੱਪਰ ਨੂੰ ਚੜ੍ਹਨੀ, ਕਈਆਂ ਦੀ ਊਰਧਵ ਗਮਨ ਕਰਦੀ ਆ ਜਦੋਂ ਵਾਯੂ। ਸਭ ਤੋਂ ਔਖਾ ਕੰਮ ਆ ਜਿਹੜਾ, ਬੜਾ ਔਖਾ, ਇਹਦੇ ਤੇ ਪਹਿਲਾਂ ਵੀ ਮੈਂ ਚਰਚਾ ਕੀਤੀ ਸੀਗੀ। ਉਹ ਫਿਰ ਬੰਦੇ ਨੂੰ ਵਹਿਮ ਹੋਣਾ ਸ਼ੁਰੂ ਹੋ ਜਾਂਦਾ ਵੀ ਮੇਰੇ ਤਾਂ ਯਾਰ ਹਾਰਟ ਦੇ ਵਿੱਚ ਦਿੱਕਤ ਆ ਗਈ, ਮੇਰੇ ਇੱਥੇ ਦਰਦ ਹੁੰਦਾ, ਮੈਂ ਖਾਣਾ ਖਾਧਾ ਸੀ, ਪਤਾ ਨਹੀਂ ਕੀ ਹੋ ਗਿਆ, ਤਿੱਖਾ ਦਰਦ ਹੋ ਗਿਆ, ਜਾਂ ਧੜਕਣ ਪੈਲਪੀਟੇਸ਼ਨ ਹੋਣੀ ਸ਼ੁਰੂ ਹੋ ਗਈ। ਸਾਰੇ ਰੋਗ ਵਾਤ ਦੇ ਨੇ। ਫਿਰ ਬੰਦਾ ਡਰਨਾ ਸ਼ੁਰੂ ਹੋ ਜਾਂਦਾ, ਫਿਰ ਉਹ ਟੈਸਟਾਂ ਵੱਲ ਨੂੰ ਭੱਜਦਾ। ਇਹ ਸਭ ਤੋਂ ਔਖਾ ਰੋਗ ਆ ਜਿਹੜਾ ਪੇਟ ਦੀ ਸਮਾਨ ਬਾਜੂ ਦਾ ਵਿਕਰਿਤ ਹੋ ਜਾਣਾ, ਕਿਉਂਕਿ ਇਹਦਾ ਸੰਬੰਧ ਫਿਰ ਦਿਮਾਗ ਨਾਲ ਹੋ ਜਾਂਦਾ ਸਾਡੇ ਨਾਲ। ਫਿਰ ਬੰਦਾ ਟੈਸਟਾਂ ਵੱਲ ਨੂੰ ਜਾਂਦਾ, ਟੈਸਟਾਂ 'ਚ ਕੁਛ ਨਹੀਂ ਆਉਂਦਾ, ਫਿਰ ਹੋਰ ਪ੍ਰੋਬਲਮ ਆਉਂਦੀ ਵੀ ਨੁਕਸ ਕਿੱਥੇ ਆ, ਪ੍ਰੋਬਲਮ ਕਿੱਥੇ ਆ, ਵਿਕ੍ਰਿਤੀ ਕਿੱਥੇ ਆ ਗਈ। ਬਹੁਤ ਔਸ਼ਧੀਆਂ ਦਾ ਸੇਵਨ ਕਰਦਾ, ਕੋਈ ਆਰਾਮ ਨਹੀਂ ਦਿੰਦੀ, ਕਿਉਂਕਿ ਸਮਾਨ ਵਾਯੂ ਵਿਕਰਿਤ ਹੋ ਗਈ, ਉਹ ਆਪਣਾ ਸਥਾਨ ਬਦਲਣਾ ਸ਼ੁਰੂ ਕਰ ਗਈ। ਜੇ ਹੁਣ ਆਪਾਂ ਦੇਖਾਂਗੇ ਜਿਹੜੀਆਂ ਸਾਡੀਆਂ ਇੰਟੈਸਟਾਈਨਸ ਨੇ, ਅੰਤੜੀਆਂ ਨੇ, ਉਹਨਾਂ ਦਾ ਨਕਸ਼ਾ ਵੀ ਸੇਮ ਇਦਾਂ ਆ। ਜੇ ਦਿਮਾਗ ਨੂੰ ਦੇਖਾਂਗੇ ਇਦਾਂ ਕਰ ਲਾਂਗੇ ਤਾਂ ਇਹ ਵੀ ਇਦਾਂ, ਇਹਦਾ ਜਿਹੜਾ ਜਿਗ-ਜੈਗ ਬਣਿਆ ਹੋਇਆ ਸਿਸਟਮ ਆ, ਇੱਥੇ ਪੇਟ ਦਾ ਵੀ ਤੇ ਆ ਵੀ ਸੇਮ ਆ। ਉਹ ਵਾਯੂ ਇੱਥੋਂ ਵਿਕਰਿਤ ਹੋ ਕੇ ਉੱਪਰ ਨੂੰ ਜਾਣਾ, ਊਰਧਵ ਗਮਨ ਕਹਿੰਦੇ ਨੇ ਇਹਨੂੰ, ਉੱਪਰ ਨੂੰ ਜਾਣਾ। ਉੱਪਰ ਨੂੰ ਕਿਵੇਂ ਜਾਊਗੀ? ਉਹਦੇ ਨਾਲ ਸਾਡੀ ਵਾਤ ਦੇ ਨਾਲ ਪਿੱਤ ਡਿਸਟਰਬ ਹੋ ਜੂਗੀ। ਕਿਸੇ ਵੀ ਐਲੀਮੈਂਟ ਨੇ, ਕਿਸੇ ਵੀ ਹਵਾ ਨੇ ਜਦੋਂ ਉੱਪਰ ਜਾਣਾ, ਤਾਂ ਤੁਸੀਂ ਦੇਖਦੇ ਹੁੰਦੇ ਹੋ ਜਿਹੜੇ ਗੁਬਾਰੇ ਹੁੰਦੇ ਸੀ ਪਹਿਲਾਂ, ਹੁਣ ਵੀ ਹੁੰਦੇ ਨੇ, ਜਿਹੜੇ ਉੱਪਰ ਨੂੰ ਜਾਂਦੇ ਨੇ, ਬੱਚੇ ਖੇਡਦੇ ਨੇ ਜਿਨ੍ਹਾਂ ਨਾਲ, ਉਹਨਾਂ ਦੇ ਵਿੱਚ ਗਰਮ ਹਵਾ ਭਰੀ ਜਾਂਦੀ ਹੈ, ਇੱਕ ਤਰ੍ਹਾਂ ਦੀ ਗੈਸਸ ਹੁੰਦੀਆਂ ਨੇ, ਉਹੀ ਸੇਮ ਅੰਦਰ ਸਾਡੇ ਹੋਣਾ ਸ਼ੁਰੂ ਹੋ ਜਾਂਦਾ।
ਪਿੱਤ ਵਿਕ੍ਰਿਤ ਹੋ ਕੇ ਉਹ ਸਮਾਨ ਵਾਯੂ ਨੂੰ ਲੋੜ ਤੋਂ ਵੱਧ ਗਰਮਾਹਟ ਦੇ ਦਿੰਦੀ ਆ, ਫਿਰ ਉਹ ਉੱਪਰ ਨੂੰ ਜਾਣਾ ਸ਼ੁਰੂ ਹੋ ਜਾਂਦੀ ਆ। ਇਹ ਮੈਂ ਤਾਂ ਇੰਨਾ ਖੋਲ ਕੇ ਦੱਸ ਰਿਹਾ ਜਿਹੜੇ ਲੋਕ ਇੱਛੁਕ ਨੇ ਸਰੀਰ ਨੂੰ ਸਮਝਣ ਦੇ। ਜਦੋਂ ਤੁਸੀਂ ਇਸ ਵੀਡੀਓ ਨੂੰ ਦੋ ਵਾਰ, ਤਿੰਨ ਵਾਰ, ਚਾਰ ਵਾਰ ਦੇਖੋਗੇ ਤਾਂ ਤੁਹਾਨੂੰ ਸਮਝ ਆਉਣਾ ਸ਼ੁਰੂ ਹੋ ਜਾਊਗਾ, ਫਿਰ ਤੁਹਾਨੂੰ ਸੌਖਾ ਲੱਗਣ ਲੱਗ ਜਾਊਗਾ। ਜਦੋਂ ਵਾਤ ਰੋਗ ਹੋ ਗਿਆ ਤਾਂ ਸਾਨੂੰ ਕਰਨਾ ਕੀ ਚਾਹੀਦਾ? ਸਭ ਤੋਂ ਪਹਿਲਾਂ ਹੁਣ ਸਾਰੇ ਸੋਚਦੇ ਹੋਣਗੇ ਵੀ ਵਾਤ ਰੋਗ ਤਾਂ ਮੰਨ ਲਿਆ ਵੀ ਹੋ ਗਿਆ ਸਾਨੂੰ, ਨਾ ਸਾਨੂੰ ਪਤਾ ਵੀ ਸਾਡਾ ਪਿੱਤ ਵਿਕ੍ਰਿਤੀ ਹੋ ਕੇ ਵਾਤ ਹੋਇਆ ਜਾਂ ਕਫ ਨਾਲ ਵਾਤ ਹੋਇਆ, ਕਿਹੜੇ ਕਾਰਨ ਕਰਕੇ ਵਾਤ ਹੋਇਆ, ਸਾਨੂੰ ਕਰਨਾ ਕੀ ਪਊਗਾ। ਦੇਖੋ, ਜਿਨ੍ਹਾਂ ਨੂੰ ਪ੍ਰੋਬਲਮ ਹੈਗੀ ਆ ਊਰਧਵ ਗਮਨ, ਪਿੱਤ ਨਾਲ ਵਿਕ੍ਰਿਤੀ ਆ ਕੇ ਵਾਤ ਵਧੀ ਹੋਈ ਆ, ਉਹਨਾਂ ਨੂੰ ਦੇਖੋ ਪੇਟ ਸਾਫ਼ ਹਰ ਰੋਜ਼ ਹੋਣਾ ਚਾਹੀਦਾ ਉਹਨਾਂ ਦਾ। ਤ੍ਰਿਫਲਾ ਚੂਰਨ ਇਹਦੇ ਵਿੱਚ ਰਾਮਬਾਣ ਆ। ਜੇ ਤੁਹਾਨੂੰ ਵਾਤ ਵਿਆਧੀ ਆ, ਸੌ ਗ੍ਰਾਮ ਤ੍ਰਿਫਲਾ ਚੂਰਨ ਲੈ ਕੇ ਉਹਦੇ ਵਿੱਚ ਪੱਚੀ ਗ੍ਰਾਮ ਸੁੰਢ ਦਾ ਪਾਊਡਰ ਪਾ ਲਓ, ਸੌਂਠ ਜਿਹਨੂੰ ਕਹਿੰਦੇ ਨੇ। ਲਗਾਤਾਰ ਸੇਵਨ ਕਰਨ ਨਾਲ, ਇਹ ਦੇਖੋ ਫੋਕਟ ਵਾਲੀ ਔਸ਼ਧੀ ਆ, ਫ੍ਰੀ ਵਾਲੀ ਔਸ਼ਧੀ ਆ ਇਹ ਜੇ ਆਪਾਂ ਕਹੀਏ, ਪਰ ਇਹਨੂੰ ਜਦੋਂ ਅਸੀਂ ਵਰਤਾਂਗੇ ਤਾਂ ਇਹ ਸਾਨੂੰ ਬਹੁਤ ਜ਼ਿਆਦਾ ਆਰਾਮ ਦਊਗੀ। ਉਹ ਤੋਂ ਬਾਅਦ ਵਾਤ ਦੇ ਵਿੱਚ ਸਭ ਤੋਂ ਵਧੀਆ ਚੀਜ਼ ਆ ਜਿਹੜੀ, ਉਹ ਹੈਗੀ ਸਾਡੇ ਸਰੀਰ ਦੀ ਮਾਲਿਸ਼। ਮਾਲਿਸ਼ ਜਿਹੜਾ ਵੀ ਤੇਲ ਤੁਹਾਨੂੰ ਵਧੀਆ ਲੱਗਦਾ, ਚਾਹੇ ਉਹ ਨਾਰੀਅਲ ਦਾ ਤੇਲ ਆ, ਚਾਹੇ ਉਹ ਸਰ੍ਹੋਂ ਦਾ ਤੇਲ ਆ, ਚਾਹੇ ਉਹ ਦੇਸੀ ਘੀ ਆ, ਆਮ ਤੇਲ ਹੋਰ ਵੀ ਆਉਂਦੇ ਨੇ ਥੋੜ੍ਹੇ ਜਿਹੇ ਜੈਤੂਨ ਵਗੈਰਾ ਦੇ, ਉਹ ਸ਼ੋਸ਼ੇਬਾਜ਼ੀ ਆ। ਜੇ ਅਸੀਂ ਪੰਜਾਬ 'ਚ ਰਹਿੰਦੇ ਹਾਂ, ਹਰਿਆਣੇ 'ਚ ਰਹਿੰਦੇ ਹਾਂ, ਹਿਮਾਚਲ 'ਚ ਰਹਿੰਦੇ ਹਾਂ, ਤਾਂ ਸਾਡੇ ਲਈ ਸਭ ਤੋਂ ਬਿਹਤਰ ਤੇਲ ਹੈਗਾ ਸਰ੍ਹੋਂ ਦਾ। ਨਾ ਚੱਕਰਾਂ 'ਚ ਪਿਆ ਕਰੋ, ਅੱਜ ਕੱਲ੍ਹ ਠੱਗ ਬਹੁਤ ਆਏ ਹੋਏ ਨੇ ਇਸ ਆਯੁਰਵੇਦ ਦੀ ਪੈਥੀ ਦੇ ਵਿੱਚ, ਜਿਹੜੇ ਕਹਿੰਦੇ ਆ ਸਾਡਾ ਜੈਤੂਨ ਦਾ ਤੇਲ ਆ ਜੀ, ਅਸੀਂ ਤਿਆਰ ਕਰਦੇ ਹਾਂ ਜੀ, ਉਹ ਸਿਰਫ ਠੱਗੀ ਤੱਕ ਮਕਸਦ ਆ। ਹੁਣ ਮੈਨੂੰ ਤਾਂ ਪਤਾ ਲੱਗਿਆ ਵੀ ਤ੍ਰਿਫਲਾ ਵੀ ਕਈ ਕੰਪਨੀਆਂ ਬਹੁਤ ਮਹਿੰਗਾ ਵੇਚਦੀਆਂ ਨੇ, ਜਿਹੜਾ ਤੁਹਾਨੂੰ ਦੋ ਢਾਈ ਸੌ ਰੁਪਏ ਕਿਲੋ ਪੈ ਜਾਊਗਾ। ਜੇ ਹੁਣ ਆਪਾਂ ਸੋਚਾਂਗੇ ਵੀ ਤ੍ਰਿਫਲੇ 'ਚ ਕੀ ਪਾਊਗਾ ਬੰਦਾ, ਆਮਲਾ ਹੀ ਪਾਊਗਾ ਨਾ, ਹਰੜ ਦੀ ਜਗ੍ਹਾ ਹਰੜੇ ਪਊਗੀ, ਬਹੇੜੇ ਦੀ ਜਗ੍ਹਾ ਬਹੇੜਾ ਹੀ ਪਊਗਾ। ਉਹ ਪੰਸਾਰੀ ਤੋਂ ਲਿਆ ਕੇ ਯਾਰ ਉਹਨੂੰ ਛਿਲਕਾ ਉਤਾਰ ਕੇ ਗਿਟਕ ਕੱਢ ਦੋ, ਨਾਲੇ ਤਾਂ ਤੁਹਾਡੇ ਦਿਲ ਨੂੰ ਤਸੱਲੀ ਹੋਊਗੀ, ਮਨ ਨੂੰ ਤਸੱਲੀ ਹੋਊਗੀ ਵੀ ਮੈਂ ਘਰੇ ਬਣਾਇਆ, ਨਾਲੇ ਤੁਸੀਂ ਆਯੁਰਵੇਦ ਨਾਲ ਜੁੜ ਜਾਓਗੇ, ਤੁਹਾਡਾ ਇਲਾਜ ਹੋ ਜਾਊਗਾ। ਮੈਂ ਗਰੰਟੀ ਦਿੰਦਾ, ਚਾਹੇ ਤੁਸੀਂ ਹਜ਼ਾਰ ਰੁਪਏ ਕਿਲੋ ਵਾਲਾ ਤ੍ਰਿਫਲਾ ਲੈ ਲਿਓ, ਜੇ ਘਰੇ ਤੁਸੀਂ ਬਣਾ ਲਿਆ ਨਾ, ਉਹਦੇ ਨਾਲੋਂ ਸੌ ਗੁਣਾ ਵੱਧ ਕੰਮ ਕਰੂਗਾ, ਚਾਹੇ ਸੇਮ ਦੁਕਾਨ ਤੋਂ ਆ ਕੇ ਸੇਮ ਪ੍ਰੋਸੀਜਰ ਨਾਲ ਬਣ ਜਾਵੇ। ਕਿਉਂ? ਕਿਉਂਕਿ ਇੱਕ ਇੱਥੇ ਤਸੱਲੀ ਹੋ ਗਈ ਵੀ ਆਪ ਚੀਜ਼ ਤਿਆਰ ਕਰ ਲਈ, ਤੁਸੀਂ ਉਹ ਚੀਜ਼ ਨਾਲ ਜੁੜ ਗਏ। ਇਸ ਕਰਕੇ ਸਾਨੂੰ ਆਯੁਰਵੇਦ ਨੂੰ ਇਦਾਂ ਸਮਝਣਾ ਪਊਗਾ।
ਨਾ ਤਾਂ ਮੇਰੇ ਕੋਲੇ ਬਹੁਤ ਤੁਹਾਡੇ ਲਈ ਝੂਠੇ ਜੇ ਵਾਅਦੇ ਨੇ ਵੀ ਆਹ ਲੈ ਲਓ, ਦੋ ਮਿੰਟਾਂ 'ਚ ਆਰਾਮ ਹੋ ਜਾਊਗਾ, ਮੈਂ ਆਹ ਔਸ਼ਧੀ ਤਿਆਰ ਕਰਤੀ, ਘਰੇ ਮੰਗਾ ਲਓ ਇਹਨੂੰ। ਜਿਹੜੀਆਂ ਅਸੀਂ ਤਿਆਰ ਕਰਦੇ ਹਾਂ, ਮੰਗਵਾਉਂਦੇ ਹਾਂ, ਉਹਨਾਂ ਦਾ ਵੀ ਰੇਟ, ਜਿਵੇਂ ਹੁਣ ਲੀਵਰ ਸੁਰੱਖਿਆ ਸਾਡਾ ਸਿਰਫ ਪੂਰੀ ਦੁਨੀਆ ਦੇ ਵਿੱਚ ਲੋਕ ਉਹਨੂੰ ਪਸੰਦ ਕਰ ਰਹੇ ਨੇ, ਰੇਟ ਸਿਰਫ ਢਾਈ ਸੌ ਰੁਪਏ ਆ ਉਹਦਾ। ਅਸੀਂ ਵੀ ਰੱਖ ਸਕਦੇ ਹਾਂ, ਹੋਰਾਂ ਨੂੰ ਕੰਪਨੀਆਂ ਨੂੰ ਵੱਡੀਆਂ ਨੂੰ ਦੇਖ ਕੇ ਵੀ ਹਜ਼ਾਰ ਰੁਪਇਆ ਰੇਟ ਰੱਖ ਲਈਏ, ਕਿਉਂ ਨਹੀਂ ਰੱਖਿਆ? ਇੱਕ ਤਾਂ ਮਹਾਂਪੁਰਖਾਂ ਦਾ ਹੁਕਮ ਆ ਵੀ ਇਹ ਸੇਵਾ ਦਾ ਮੁੱਦਾ, ਸੇਵਾ ਨਾਲ ਹੀ ਚੱਲਣਾ ਚਾਹੀਦਾ। ਜਿਹਨੂੰ ਹੁਣ ਢਾਈ ਸੌ ਰੁਪਏ 'ਚ ਲੀਵਰ ਦਾ ਇਲਾਜ ਹੋ ਜਾਣਾ, ਉਹ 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 ਬੰਦਾ ਦਵਾਵਾਂ ਕਿੰਨੀਆਂ ਦਊਗਾ ਸਾਨੂੰ? ਉਹ ਦਵਾਵਾਂ ਦੀ ਕੋਈ ਕੀਮਤ ਥੋੜ੍ਹੀ ਆ ਲੱਖਾਂ ਕਰੋੜਾਂ ਦੇ ਵਿੱਚ। ਛਕਣੇ ਤਾਂ ਦੋ ਪ੍ਰਸ਼ਾਦੇ ਹੀ ਨੇ, ਉਹਦੇ ਲਈ ਕਾਹਦੇ ਵਾਸਤੇ ਬਹੁਤਾ ਲਾਲਚ ਕਰਨਾ? ਜਦੋਂ ਮਹਾਰਾਜ ਸਾਨੂੰ ਸਮਰੱਥਾ ਇੱਕ ਬਖਸ਼ੀ ਆ ਉਹਨੇ ਵੀ ਇਲਾਜ ਦੀ ਵਿਧੀ ਉਹ ਉਹਨੇ ਦੇਤੀ ਆ ਇਹ। ਜੇ ਕਹਾਂ ਵੀ ਮੈਂ ਪਤਾ ਨਹੀਂ ਕਿਵੇਂ ਉਹਦੀ ਬਖਸ਼ਿਸ਼ ਹੋਣ ਦੇ ਨਾਲ ਤੁਸੀਂ ਕਿਸੇ ਵਿਧੀ ਦੇ ਵਿੱਚ ਸਫਲ ਹੋ ਸਕਦੇ ਹੋ। ਤੁਹਾਡੇ ਹੱਥ ਦੇ ਵਿੱਚ ਜਿਹੜੀ ਸ਼ਫਾ ਆ ਉਹ ਉਹਦੀ ਬਖਸ਼ਿਸ਼ ਆ ਉਹ। ਜੇ ਮੈਂ ਕਹਾਂ ਵੀ ਮੈਂ ਕੀ ਆ, ਕੁਛ ਵੀ ਨਹੀਂ। ਇਹ ਪੰਜ ਭੌਤਿਕ ਸਰੀਰ ਆ, ਜਿਸ ਕੀ ਵਸਤ ਸੋਈ। ਉਹ ਇਹ ਜਿਹੜੀ ਚੀਜ਼ ਜਿਹਦੀ ਹੈਗੀ ਆ, ਉਹਨੇ ਪਵਨ ਨੇ ਪਾਣੀ ਲੈ ਜਾਣਾ ਆ, ਅਗਨ ਨੇ ਅਗਨ ਲੈ ਜਾਣੀ ਆ, ਇਹ ਚ ਮੇਰਾ ਕੀ ਹੈ? ਕੁਛ ਵੀ ਨਹੀਂ। ਸੋ ਜਦੋਂ ਅਸੀਂ ਇਦਾਂ ਸੋਚਣਾ ਸ਼ੁਰੂ ਕਰਦੇ ਹਾਂ ਤਾਂ ਅਸੀਂ ਸਮਾਜਿਕ ਤੌਰ ਤੇ ਵੀ ਥੋੜਾ ਵਿਚਰਨਾ ਸਾਡਾ ਵਧੀਆ ਹੋ ਜੇ। ਸਾਰਾ ਕੁਝ ਆਯੁਰਵੇਦ ਦੇ ਵਿੱਚ ਦੱਸਿਆ ਹੋਇਆ ਦੋਸਤੋ। ਸੋ ਬਾਤ ਦੇ ਵਿੱਚ ਤੁਸੀਂ ਮਾਲਿਸ਼ ਕਰਨੀ ਸ਼ੁਰੂ ਕਰ ਦਿਓ, ਪੇਟ ਨੂੰ ਸਾਫ਼ ਕਰਨਾ ਸ਼ੁਰੂ ਕਰ ਦਿਓ, ਇੰਦਰੀ ਜੁਲਾਬ ਜਿਹਨੂੰ ਕਿਹਾ ਜਾਂਦਾ, ਮੂਤਰਲ ਜਿਹੜੀਆਂ ਡਿਊਰੈਟਿਕ ਔਸ਼ਧੀਆਂ ਹੁੰਦੀਆਂ ਨੇ, ਉਹਦੇ ਲਈ ਤੁਸੀਂ ਕੀ ਕਰਨਾ, ਦਸ ਗ੍ਰਾਮ ਜੌਂ ਖਾਰ ਲੈ ਲਓ, ਦਸ ਗ੍ਰਾਮ ਕਲਮੀ ਸ਼ੋਰਾ ਲੈ ਲਓ, ਸੌਂਫ ਪਾ ਲਓ, ਗੋਖਰੂ ਪਾ ਲਓ, ਪੰਜਾਹ ਪੰਜਾਹ ਗ੍ਰਾਮ, ਪੰਜਾਹ ਗ੍ਰਾਮ ਸੌਂਫ, ਪੰਜਾਹ ਗ੍ਰਾਮ ਗੋਖਰੂ ਪਾ ਲਓ, ਉਹਦੇ ਵਿੱਚ ਛੋਟੀ ਇਲਾਇਚੀ ਪਾ ਲਓ ਪੱਚੀ ਗ੍ਰਾਮ। ਇਹਨਾਂ ਦਾ ਪਾਊਡਰ ਬਣਾ ਕੇ ਰੱਖੋ, ਕਿਉਂਕਿ ਵਾਜੂ ਆ। ਹੁਣ ਵਾਜੂ ਦਾ ਸਮਝਣ ਦਾ ਕੰਟੈਂਟ ਆ, ਜਿਵੇਂ ਅਸੀਂ ਪਾਣੀ ਪੀਂਦੇ ਆ, ਉਹਦੇ 'ਚ ਕੀ ਆ? ਹਵਾ ਹੀ ਆ, ਹਾਈਡਰੋਜਨ ਤੇ ਆਕਸੀਜਨ ਦਾ ਸੁਮੇਲ ਆ ਜਿਹੜਾ ਪਾਣੀ ਆ। ਜਦੋਂ ਅਸੀਂ ਪਾਣੀ ਪੀਵਾਂਗੇ ਤਾਂ ਵਾਯੂ ਅੰਦਰ ਚਲੀ ਗਈ, ਜਦੋਂ ਫਿਰ ਸਾਡਾ ਪਿਸ਼ਾਬ ਆਊਗਾ ਤਾਂ ਵਾਯੂ ਨਿਕਲੂਗੀ ਵੀ। ਇਹ ਮੂਤਰਲ ਜਲਾਬ ਆ। ਮੈਂ ਬਹੁਤ ਵਿਦਿਆਰਥੀ ਜਿਹੜੇ ਮੇਰੇ ਕੋਲ ਪੜ੍ਹਦੇ ਨੇ, ਉਹਨਾਂ ਨੂੰ ਪ੍ਰੈਕਟੀਕਲ ਕਰਕੇ ਵੀ ਦਿਖਾਇਆ ਸੇਮ ਡੇ ਵਾਯੂ ਕਿਵੇਂ ਘਟਦੀ ਆ। ਕੱਚੀ ਲੱਸੀ ਅਸੀਂ ਮਨਾ ਕਰਦੇ ਹਾਂ ਦਰਦਾਂ ਦੇ ਵਿੱਚ, ਪਰ ਜਦੋਂ ਥੋੜ੍ਹਾ ਜਿਹਾ ਮੌਸਮ ਗਰਮ ਹੁੰਦਾ, ਜਿਵੇਂ ਗਰਮੀਆਂ ਦਾ ਜੇਠ ਹਾੜ੍ਹ ਦਾ ਮਹੀਨਾ, ਤਾਂ ਉਹਦੇ 'ਚ ਜਦੋਂ ਅਸੀਂ ਦੋ ਤਿੰਨ ਗਲਾਸ ਕੱਚੀ ਲੱਸੀ ਦੇ ਪੀਵਾਂਗੇ, ਚਾਰ ਗਲਾਸ ਤੱਕ ਪਿਲਾ ਦਿਓ ਰੋਗੀ ਨੂੰ ਕੱਚੀ ਲੱਸੀ ਦੇ, ਉਹਨੂੰ ਪਿਸ਼ਾਬ ਆਊਗਾ, ਉਹਦੇ ਦਰਦਾਂ 'ਚ ਫਰਕ ਪਊਗਾ। ਜੇ ਹੁਣ ਇੱਥੇ ਦੇਖਾਂਗੇ ਲੱਸੀ ਠੰਡੀ ਹੁੰਦੀ ਆ, ਪਰ ਜਦੋਂ ਅਸੀਂ ਉਹਨੂੰ ਮੂਤਰਲ ਕਰਤਾ, ਡਿਊਰੈਟਿਕ ਕਰਤਾ, ਉਹਨੂੰ ਜਲਾਬ ਆ ਗਿਆ, ਪਿਸ਼ਾਬ ਆ ਗਿਆ ਚੰਗੀ ਤਰ੍ਹਾਂ, ਮੂਤਰਲ ਜਲਾਬ ਇਹਨੂੰ ਕਿਹਾ ਜਾਂਦਾ, ਤਾਂ ਵਾਯੂ ਵੀ ਘਟੂਗੀ, ਕਿਉਂਕਿ ਪਾਣੀ ਦੇ ਵਿੱਚ ਆਕਸੀਜਨ ਆ, ਵਾਯੂ ਆ, ਹਵਾ, ਉਹ ਪਿਸ਼ਾਬ ਰਾਹੀਂ ਬਾਹਰ ਜਾ ਰਹੀ ਆ, ਤਾਂ ਸਰੀਰ ਦੀ ਵਾਯੂ ਘਟੂਗੀ।
ਇਹ ਇਦਾਂ ਬਹੁਤ ਡੂੰਘਾ ਵਿਸ਼ਾ ਆ, ਪਰ ਬੜਾ ਸੌਖਾ ਬਣਾਇਆ ਜਿਹੜੇ ਵਿਗਿਆਨੀ ਮਹਾਰਿਸ਼ੀ ਚਰਕ, ਮਹਾਰਿਸ਼ੀ ਭਾਗਵਤ। ਮੈਂ ਤਾਂ ਕਈ ਵਾਰ ਸੋਚਦਾ ਵੀ ਯਾਰ ਉਹਨਾਂ ਨੇ ਇੰਨਾ ਸਮਰਪਿਤ ਕਰਤੀ ਸੀ ਜ਼ਿੰਦਗੀ, ਅੱਜ ਤੋਂ ਇੰਨੇ ਹਜ਼ਾਰ ਸਾਲ ਪਹਿਲਾਂ ਉਹ ਚੀਜ਼ਾਂ ਲਿਖਤੀਆਂ ਜਿਹੜੀਆਂ ਅੱਜ ਵੀ ਉਦਾਂ ਹੀ ਕੰਮ ਕਰਦੀਆਂ ਨੇ। ਇੰਨੀਆਂ ਸਸਤੀਆਂ ਔਸ਼ਧੀਆਂ, ਉਹਨਾਂ ਨੂੰ ਪਤਾ ਹੋਣਾ ਵੀ ਇਸ ਜ਼ਮਾਨੇ 'ਚ ਇੰਨੀ ਲੁੱਟ ਹੋਊਗੀ, ਉਹ ਪਹਿਲਾਂ ਹੀ ਲਿਖ ਕੇ ਰੱਖ ਗਏ। ਸੋ ਤੁਸੀਂ ਕੋਈ ਵੀ ਪ੍ਰੋਬਲਮ ਹੁੰਦੀ ਹੈ, ਯੋਗ ਵੈਦ ਨੂੰ ਨੇੜੇ ਮਿਲ ਲਿਆ ਕਰੋ। ਤੇ ਪਰਹੇਜ਼ ਇਹਦੇ ਵਿੱਚ ਜਿਹੜੇ ਨੇ, ਸਾਨੂੰ ਵਾਤ ਦੇ ਵਿੱਚ ਪਰਹੇਜ਼ ਦਾ ਵੀ ਬਹੁਤ ਜ਼ਰੂਰੀ ਅੰਗ ਆ ਇੱਕ। ਵਾਤ ਵਾਲੀਆਂ ਚੀਜ਼ਾਂ, ਜਿਵੇਂ ਖੱਟੀਆਂ ਚੀਜ਼ਾਂ ਦਾ ਪਰਹੇਜ਼ ਆ ਜਿਹੜਾ, ਉਹ ਬਹੁਤ ਜ਼ਰੂਰੀ ਆ। ਕੋਈ ਵੀ ਖੱਟਾ ਹੋ ਗਿਆ, ਦੇਖੋ ਹੁਣ ਸਮਝਣ ਦੀ ਗੱਲ ਆ, ਕੋਈ ਵੀ ਖੱਟਾ ਖਾਊਗਾ ਵਾਤ ਰੋਗੀ ਦੀ ਵਾਤ ਵਧੂਗੀ। ਚਾਹੇ ਉਹ ਦਹੀਂ ਹੋ ਗਿਆ, ਲੱਸੀ ਹੋ ਗਈ, ਖੱਟੀ ਲੱਸੀ ਹੋ ਗਈ, ਅਚਾਰ ਹੋ ਗਿਆ, ਇਮਲੀ ਹੋ ਗਈ, ਸੌਸ ਹੋ ਗਿਆ, ਸਿਰਕਾ ਹੋ ਗਿਆ। ਖੱਟਾ ਜਦੋਂ ਵੀ ਵਾਤ ਰੋਗੀ ਖਾਊਗਾ ਉਹਨੂੰ ਪ੍ਰੋਬਲਮ ਆਊਗੀ। ਹੁਣ ਨਹੀਂ ਆਊਗੀ, ਦੋ ਘੰਟੇ ਨੂੰ ਆਜੂ, ਦੂਜੇ ਦਿਨ ਆਜੂ, ਤੀਜੇ ਦਿਨ ਆਜੂ। ਵਾਤ ਰੋਗੀ ਨੂੰ ਖੱਟਾ ਜ਼ਹਿਰ ਦੇ ਸਮਾਨ ਦੱਸਿਆ ਆਯੁਰਵੇਦ ਨੇ। ਉਹ ਤੋਂ ਬਾਅਦ ਫਿਰ ਜਿਹੜੇ ਗਨਿਸ਼ਟ ਪਦਾਰਥ ਨੇ, ਸਮਝਣਾ ਕਿਵੇਂ ਆ ਵੀ ਕਿਹੜੇ ਵੈ ਵਾਲੇ ਪਦਾਰਥ ਨੇ ਜਿਹੜੇ ਦੇਰ ਨਾਲ ਪਚਦੇ ਨੇ ਭੋਜਨ, ਸਭ ਤੋਂ ਪਹਿਲਾਂ ਉਹਨਾਂ ਨੂੰ ਛੱਡ ਦਿਓ। ਦੇਰ ਨਾਲ ਕਿਹੜੇ ਪਚਣਗੇ? ਜਿਹੜੇ ਬਾਹਰ ਦੇਰ, ਜਿਵੇਂ ਹੁਣ ਮਾਹਾਂ ਮਾਂਹ ਨੇ, ਬਾਹਰ ਮਾਹਾਂ ਨੂੰ ਵੀ ਬਹੁਤ ਟਾਈਮ ਲੱਗਦਾ ਬਣਨ ਨੂੰ, ਫਸਲ ਆਉਣ ਨੂੰ, ਉਨਾ ਹੀ ਉਹ ਅੰਦਰ ਸਾਡੇ ਪਚਣ ਨੂੰ ਟਾਈਮ ਲੱਗੂਗਾ, ਵੱਧ ਟਾਈਮ ਲੱਗੂਗਾ ਉਹਨਾਂ ਨੂੰ। ਮਾਂਹ ਹੋ ਗਏ, ਰਾਜਮਾਂਹ ਹੋ ਗਏ, ਅਰਬੀ ਹੋ ਗਈ, ਭਿੰਡੀ ਹੋ ਗਈ, ਇਹ ਸਾਰੀਆਂ ਵਾਏ ਵਾਲੀਆਂ ਚੀਜ਼ਾਂ ਨੇ। ਕੜ੍ਹੀ ਹੋ ਗਈ, ਕੜ੍ਹੀ 'ਚ ਖੱਟਾ ਹੋ ਗਿਆ। ਇਦਾਂ ਜਦੋਂ ਅਸੀਂ ਸਮਝਣ ਲੱਗਦੇ ਹਾਂ ਨਾ ਚੀਜ਼ਾਂ ਨੂੰ, ਤਾਂ ਸਾਨੂੰ ਆਪਣੇ ਆਪ ਸਮਝਣ, ਇਹ ਬੜੀ ਸਾਇੰਟੀਫਿਕ ਸਰੀਰ ਬਣਾਇਆ, ਬਹੁਤ ਸਾਇੰਟੀਫਿਕ ਮਸ਼ੀਨ ਬਣਾਈ ਆ ਪ੍ਰਮਾਤਮਾ ਨੇ, ਜਿਹੜੀ ਹਰ ਗੱਲ ਤੇ ਤੁਹਾਨੂੰ ਇੰਡੀਕੇਟ ਕਰਦੀ ਆ। ਤੁਸੀਂ ਇਦਾਂ ਦੀਆਂ ਵੀਡੀਓ ਦੇਖਦੇ ਰਿਹਾ ਕਰੋ। ਆਪਾਂ ਪਰਹੇਜ਼ ਤੇ ਹੋਰ ਵੀਡੀਓ ਬਣਾ ਲਾਂਗੇ ਇੱਕ ਵਿਸ਼ੇਸ਼ ਵਾਤ ਰੋਗਾਂ ਲਈ ਪਰਹੇਜ਼ ਲਈ, ਜ਼ਿਆਦਾ ਲੰਬੀ ਹੋ ਜੂਗੀ। ਸੋ ਧੰਨਵਾਦ।